ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਸੁੱਤੇ ਸੀ ਤੇ ਆਪਾਂ ਹੁਣ ਉੱਠ ਗਏ ਆ ਤੇ ਆਪਾਂ ਲੱਗੇ ਆ ਜੀ, ਮੰਮੀ ਹੁਣੀ ਸੁੱਤੇ ਆ ਤੇ ਚਾਹ ਲੱਗੇ ਬਣਾਉਣ। ਤੇ ਮੈਂ ਲੱਗੀ ਜੀ, ਸੋਚਿਆ ਵੀ ਚਾਹ ਨਾਲ ਕੁਛ ਅੱਜ ਲੈ ਕੇ ਆਏ ਸੀ ਆਪਾਂ ਪਟੈਟੋ ਬਾਈਟਸ ਤੇ ਉਹ ਲੱਗੇ ਬਣਾਉਣ। ਆਪਾਂ ਸੁੱਤੇ ਉੱਠੇ ਆ ਤੇ ਨਾਲੇ ਧਰੀ ਆ ਜੀ ਮੈਂ ਚਾਹ ਤੇ ਹੁਣ ਦਿੱਤੀ ਧਰ ਤੇ ਨਾਲ ਧਰਤਾ ਜੀ ਤੇਲ। ਇਹ ਤੇਲ ਬਹੁਤ ਵਧੀਆ ਮੈਂ ਪਾਇਆ ਵਾ, ਉਹਨੂੰ ਤੇ ਕੌੜਾ ਤੇਲ ਵੀ ਹੈਗਾ ਬਟ ਨਹੀਂ, ਉਹ ਨਹੀਂ ਪਾਇਆ। ਤੇ ਹੁਣ ਤੁਹਾਡੇ ਸਾਡੇ ਪਟੈਟੋ ਬਾਈਟਸ ਹੁੰਦੇ ਰੈਡੀ। ਮੈਂ ਲੱਗੀ ਚਾਹ ਚ ਪਾ ਲੱਗੀ ਪਾਉਣ। ਕੋਈ ਨਹੀਂ ਉੱਠਿਆ, ਮੈਂ ਇਕੱਲੀ ਉੱਠੀ ਤੇ ਮੈਂ ਸੋਚਿਆ ਨਾਲ ਨਾਲ ਵਲੌਗ ਬਣਾ ਲੈਂਦੀ ਹਾਂ। ਬਾਕੀ ਹੁਣ ਥੋੜ੍ਹੀ ਬਣ ਗਈ ਆ, ਥੋੜਾ ਘੱਟ। ਮੈਂ ਚਾਹ 'ਚ ਸੌਂਫ ਪਾਤੀ ਆ ਜੀ, ਛੁਹਾਰਾ ਵੀ ਪਾ ਲਿਆ, ਬਸ ਬਹੁਤੇ ਪਾ ਲਏ ਤੇ ਲੂਣ ਵੀ ਪਾਤਾ ਜੀ ਵਿੱਚ, ਬੜਾ ਕੁਝ ਪਾ ਦਿੱਤਾ ਹੈ ਜੀ ਚਾਹ 'ਚ ਖਾਣ ਨੂੰ। ਤੇ ਹਜੇ ਤੇਲ ਸਾਡਾ ਹੋਣ ਡਿਆ ਜੀ। ਮੈਂ ਲੱਗੀ ਦੁੱਧ ਪਾਉਣ। ਸਾਡਾ ਹੋ ਗਿਆ ਜੀ ਗਰਮ, ਆਪਾਂ ਲੱਗੇ ਹਾਂ ਜੀ ਪਟੈਟੋ ਬਾਈਟਸ ਪਾਉਣ। ਹੁਣ ਆਪਣਾ ਇਹ ਵੀ ਹੋ ਗਿਆ ਜੀ ਰੈਡੀ। ਚਾਹ ਆਪਾਂ ਬਣਾ ਲਈ ਹੈ ਜੀ। ਹੁਣ ਹੁਣ ਗਾਇਸ ਮੈਂ ਲੱਗੀ ਜੀ ਪਟੈਟੋ ਬਾਈਟਸ ਬਣਾਉਣ। ਮੈਂ ਟਿਸ਼ੂ ਪੇਪਰ ਸਾਰਾ ਕੁਛ ਸਜਾ ਕੇ ਰੱਖਤਾ। ਮੈਂ ਹੁਣ ਲੱਗੀ ਤੇਲ 'ਚ ਡਿੱਪ ਕਰਨ ਤੇ ਮੈਂ ਇੱਕ ਇੱਕ ਕਰਕੇ ਡਿੱਪ ਕਰਨੇ ਆ ਜੀ, ਵੀ ਜਿਹੜਾ ਚਿਪਕੇ ਨਾ ਨਾਲ ਨਾਲ। ਡਿੱਪ ਦਿੱਤੇ ਕਰ। ਮੈਂ ਜ਼ਿਆਦਾਤਰ ਗਾਇਸ ਚਾਹ ਬਣਾਉਂਦੀ ਨਹੀਂ। ਵੇਖ ਸਕਦੇ ਕਿੰਨੇ ਸੋਹਣੇ ਬਰਾਊਨ ਗੋਲਡਨ ਫਰਾਈ ਹੋ ਗਏ ਆ। ਚਾਹ ਦਾ ਉਬਾਲਾ ਆ ਗਿਆ ਜੀ। ਇਹ ਜ਼ਿਆਦਾ ਮੇਰੇ ਤੋਂ ਹੋ ਗਈ ਗਲਤੀ ਨਾ, ਮੈਂ ਲੱਗੀ ਲੱਗੀ ਕੱਟਣ।
ਬਹੁਤ ਸਵਾਦ ਹੁੰਦੇ ਵਾ। ਤੁਹਾਨੂੰ ਪਤਾ ਗਾਇਸ, ਮਕੇਨਸ ਵਾਲੇ ਪਟੈਟੋ ਬਾਈਟਸ ਕਿਤਨੇ ਟੇਸਟੀ ਹੁੰਦੇ ਹੈ। ਹੁਣ ਮੈਂ ਸੈਕਿੰਡ ਫਿਰ ਪਾਤਾ। ਪਹਿਲਾਂ ਚਿਪਕ ਜਾਣ, ਮਨ 'ਚ ਡਾਊਟ, ਇੱਕ ਚਿਪਕ ਗਿਆ ਤੇ ਇਹ ਵੀ ਮਨ 'ਚ ਹੀ ਡਾਊਟ ਤੇ ਉਹ ਚਿਪਕ ਹੀ ਗਏ ਹੁਣ। ਉਹ ਫਿਰ ਚਿਪਕੇ ਨਾ ਸਹੀ ਨਹੀਂ ਲੱਗਦੇ। ਹੂੰ ਹੂੰ ਇਸ ਟਾਈਮ ਚਿਪਕ ਗਏ, ਪਿਛਲੇ ਟਾਈਮ ਨਹੀਂ। ਪਿਛਲੀ ਵਾਲੇ ਵਧੀਆ ਬਣ ਗਏ, ਉਹ ਚਿਪਕੇ ਨਹੀਂ। ਤੇਰੀ ਚਾਹ ਮੈਂ ਕੁਛ ਸਪੈਸ਼ਲ ਗਿਫਟ ਲੈ ਕੇ ਆਉਣ ਲੱਗੀ ਖਾਣ ਨੂੰ।
ਤੇਰੇ ਇਹੋ ਕੰਮ ਹੈ ਤੇ ਗਿਫਟ ਖਾ, ਤਲੇ ਖਾਂਦੀ ਰਿਹਾ ਕਰ, ਮੈਂ ਤੇ ਖਾਣੀ।
ਤੇ ਗਾਇਜ਼, ਮੰਮੀ ਨੇ ਮੈਨੂੰ ਡਾਂਟਦਾ ਏ ਤੇ ਉੱਠ ਗਏ ਡੈਡੀ। ਡੈਡੀ ਮੇਰੇ ਨੇ, ਪ੍ਰਧਾਨ ਨੇ ਮੈਨੂੰ ਕਦੀ ਕੁਛ ਕਹਿਣਾ ਵਾ, ਇੰਨਾ ਨਹੀਂ ਵੀ ਉਹ ਚਾਹ ਬਣਾਉਣ ਦੀ ਹੈਲਪ ਕਰਾ ਦੀ। ਹੈਲਪ ਨਹੀਂ ਕਰਾਉਂਦੇ। ਗਾਇਸ, ਜ਼ਿਆਦੇ ਹੋ ਗਏ ਆ ਰੈੱਡ। ਮੰਮੀ ਮੇਰੀ ਨੇ ਸਿੰਪਤੀ ਨਾ ਕਰਤੀ ਵੀ ਮੈਂ ਨਹੀਂ ਖਾਣੇ ਕਿਉਂਕਿ ਤਲੇ। ਵੈਸੇ ਤੇ ਗਾਇਸ ਤਲੇ ਦੀ ਕੀ ਗੱਲ ਹੈ, ਤੁਹਾਨੂੰ ਮੈਂ ਦੱਸਦੀ ਹਾਂ। ਮੈਨੂੰ ਪਸੰਦ ਆ ਤੇ ਮੈਂ ਲੈ ਆਉਂਦੀ ਜਦੋਂ ਜਾਂਦੀ ਵਾਂ। ਇਹ ਤੇ ਫਿਰ ਕਹਿੰਦੇ ਵੀ ਕੁਛ ਖਾਵੇ ਨਾ ਮੋਟੀ ਸਾਡੀ। ਮੈਨੂੰ ਬਹੁਤ ਭੁੱਖ ਲੱਗੀ। ਹੁਣ ਇਹਨਾਂ ਨੇ ਨਾ ਕਰਤੀ ਹੈ ਤੇ ਮੈਂ ਫਿਰ ਸੇ ਹੁਣ ਹੁਣ ਮੈਂ ਤਿੰਨੇ ਪਾ ਤੇ ਆ। ਤੁਸੀਂ ਮੈਨੂੰ ਦੱਸਿਓ ਵੀ ਤੁਹਾਡੀ ਮੰਮੀਆਂ ਵੀ ਡੱਕਦੀਆਂ ਤਲਿਆ ਖਾਣ ਤੋਂ। ਮੈਨੂੰ ਤਾਂ ਗਾਇਸ ਤਾਂ ਡੱਕਦੇ ਆ ਕਿਉਂਕਿ ਮੈਂ ਵੈਸੇ ਮੈਂ ਮੋਟੀ ਨਹੀਂ, ਮੈਂ ਜਦੋਂ ਮਤਲਬ ਹੁਣ ਕਸਰਤ ਜੇ ਮੈਂ ਕਰਾਂ ਨਾ, ਮੈਂ ਹੋ ਸਕਦੀ ਹਾਂ ਪਤਲੀ, ਬਟ ਮੈਂ ਕਰਦੀ ਨਹੀਂ ਆ। ਵੈਸੇ ਮੇਰੀ ਮੰਮੀ ਨੂੰ ਹੁੰਦਾ ਵੀ ਇਹ ਤਲਿਆ ਨਾ ਖਾਵੇ ਬਾਹਰ ਦਾ, ਬਟ ਮੈਂ ਹਟਦੀ ਨਹੀਂ। ਇਹ ਤੇ ਵੈਸੇ ਘਰ ਦਾ ਹੀ, ਕਿਉਂਕਿ ਘਰ ਦੇ ਤੇਲ ਕਿਉਂਕਿ ਆਪਾਂ ਕੱਢਣ ਨਹੀਂ ਵੈਸੇ ਤੇ। ਪਾਣੀ ਮੰਗਣ ਦੇ, ਮੈਂ ਪਾਣੀ ਦੇ ਕੇ ਆਈ। ਤੇ ਜੰਮੀ ਜੰਮੀ ਬਣਦੇ ਵਾ, ਟੇਸਟੀ ਟੇਸਟੀ। ਆਹ ਲਾਸਟ ਵਾਰੀ ਜਿਹੜਾ ਜਦੋਂ ਲੈਣ ਜਾਂਦੇ ਨਾ ਵੀਰੇ ਦਾ ਸਮਾਨ, ਤੇ ਫਿਰ ਮੇਰਾ ਨਾਲ ਹੀ ਦਾਅ ਲੱਗ ਜਾਂਦਾ। ਬਸ ਹੁਣ ਨਹੀਂ ਬਣਾਉਣਾ, ਹੁਣ ਬਸ ਲਾਸਟ ਹੀ। ਇਹ ਹੁਣ ਗਏ ਜੀ ਚਿਪਕ, ਹੁਣ ਇਹਨੂੰ ਕੱਢਣਾ ਪੈਣਾ ਹੈ ਜੀ। ਹੁਣ ਤੁਹਾਨੂੰ ਮਿਲਦੇ ਆ ਜੀ ਖਾ ਬਾਅਦ ਜਦੋਂ ਬਣ ਜਾਣਗੇ। ਆ ਗਈ ਆ ਜੀ ਤੇ ਆ ਪਟੈਟੋ ਬਾਈਟ ਸਾਡੇ ਆ ਗਏ ਆ ਜੀ ਚਾਹ। Hello mummy.
Hello guys.
ਉੱਠ ਗਈ?
ਹਾਂ, ਸੋ ਗਏ, ਨੀਂਦ ਬੜੀ ਆ ਗਈ।
ਤੇ ਹੈਲੋ ਪਾਪਾ ਜੀ। ਤੇ ਗਾਇਸ, ਹੁਣ ਤੁਹਾਨੂੰ ਮਿਲਦੇ ਹਾਂ ਜੀ ਬਾਅਦ ਵਿੱਚ। ਹੁਣ ਖਾ ਪੀ ਕੇ ਮੈਂ ਸੁੱਤੀ ਉੱਠੀ ਤੇ ਮੈਂ ਫਟਾਫਟ ਪਟੈਟੋ ਬਾਈਟ ਬਣਾਉਂਦਾ, ਕਿਉਂਕਿ ਮੈਨੂੰ ਇਹ ਮੈਂ ਛੇਤੀ ਛੇਤੀ ਬਣਾ ਲਾਂ। ਉੱਦਾਂ ਤੇ ਮੈਂ ਕਦੀ ਚਾਹ ਬਣਾਈ ਨਹੀਂ ਕਰਮਾਂ ਵਾਲੀ ਨੇ, ਅੱਜ ਹੀ ਬਣਾਈ ਚਾਹ। ਤੇ ਹੁਣ ਤੁਹਾਨੂੰ ਮਿਲਦੇ ਹਾਂ ਜੀ ਬਾਅਦ ਵਿੱਚ ਖਾ ਪੀ ਕੇ। ਤੇ ਦੱਸਿਓ ਸਾਡੀ ਰੈਸਪੀ ਕਿੱਦਾਂ ਦੀ ਲੱਗੀ ਤੁਹਾਨੂੰ।